ਕਿਸਾਨਾਂ ਦਾ ਉਜਾੜਾ ਕਰਨ ਦੀ ਕੋਈ ਕਸਰ ਨਹੀਂ ਛੱਡੀ। ਕਿਸਾਨੀ ਨੂੰ ਬਦਨਾਮ ਵੀ ਕੀਤਾ ਔਰ ਸਾਡਾ ਨੁਕਸਾਨ ਵੀ ਕੀਤਾ।
ਲੈਂਡ ਪੂਲਿੰਗ ਮਾਮਲੇ ਦੇ ਵਿੱਚ ਕਿਸਾਨਾਂ ਦੇ ਨਾਲ ਡਟ ਕੇ ਖੜੇ ਪ੍ਰਗਟ ਸਿੰਘ। ਜੀ ਹਾਂ, ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਸਵਾਲ ਚੁੱਕੇ ਗਏ ਨੇ Punjab ਅਤੇ ਕੇਂਦਰ ਸਰਕਾਰ ਦੇ ਉੱਤੇ। ਉਹਨਾਂ ਦਾ ਕਹਿਣਾ ਹੈ ਕਿ Punjab ਦੀ ਕਿਸਾਨੀ ਦਾ ਉਜਾੜਾ ਕਰਨ ਦੇ ਲਈ ਕਾਲੇ ਕਾਨੂੰਨ ਬਣਾਏ ਗਏ ਸੀ ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਲੈਂਡ ਪੂਲਿੰਗ ਪਾਲਿਸੀ ਰਾਹੀਂ Punjab ਦੇ ਪਿੰਡਾਂ ਅਤੇ ਉਪਜਾਊ ਜ਼ਮੀਨਾਂ ਦਾ ਉਜਾੜਾ ਕਰਨ ਦੀ ਸਾਜ਼ਿਸ਼ ਕਰ ਰਹੀ ਹੈ। ਇਹ Punjab ਵਿਰੋਧੀ ਸੋਚ ਦਾ ਨਵਾਂ ਚਿਹਰਾ ਹੈ, ਜਿਸ ਦਾ ਹਰ ਪੱਖੋਂ ਵਿਰੋਧ ਕੀਤਾ ਜਾਣਾ ਚਾਹੀਦਾ ਹੈ।
ਸਾਡੇ 6 ਪਿੰਡਾਂ ਦੀ 1000 ਏਕੜ ਜ਼ਮੀਨ ਦੀ ਨੋਟੀਫਿਕੇਸ਼ਨ ਹੋਈ ਆ ਲੈਂਡ ਪੂਲਿੰਗ ਦੇ ਆਧਾਰਿਤ Punjab ਸਰਕਾਰ ਨੇ ਕੀਤੀ ਆ। ਪਹਿਲਾਂ ਹਿੰਦੁਸਤਾਨ ਦੀ ਸਰਕਾਰ ਨੇ ਜਿਹੜਾ ਕਿਸਾਨਾਂ ਦਾ ਉਜਾੜਾ ਕਰਨ ਦੀ ਕੋਈ ਕਸਰ ਨਹੀਂ ਛੱਡੀ, ਕਿਸਾਨੀ ਨੂੰ ਬਦਨਾਮ ਵੀ ਕੀਤਾ ਔਰ ਸਾਡਾ ਨੁਕਸਾਨ ਵੀ ਕੀਤਾ। ਲੇਕਿਨ ਕਿਸਾਨ ਇਕੱਠੇ ਹੋ ਕੇ ਉਹ ਜਿਹੜੇ ਤਿੰਨ ਕਾਲੇ ਕਾਨੂੰਨ ਸੀ ਵਾਪਸ ਕਰਵਾਏ। ਲੇਕਿਨ ਉਹ ਹੁਣ ਜੋ ਆਰਐਸਐਸ ਜਾਂ ਬੀਜੇਪੀ ਸਿੱਧਾ ਨਹੀਂ ਕਰ ਪਾ ਰਹੀ, ਉਹ ਇਹਨਾਂ ਦੀ ਆਮ ਆਦਮੀ ਪਾਰਟੀ ਜਿਹੜੀ ਇਹਨਾਂ ਦੀ ਬੀ ਟੀਮ ਆ ਉਹਦੇ ਦੁਆਰਾ ਇਹ ਕਰਵਾ ਰਹੀ ਆ, ਕਿਉਂਕਿ Punjab 'ਚ ਲਗਭਗ 50,000 ਏਕੜ ਜ਼ਮੀਨ ਜਿਹੜੀ ਆ ਉਹ ਲੈਂਡ ਪੂਲਿੰਗ ਦੇ ਤਹਿਤ ਸਿਰਫ ਤੇ ਸਿਰਫ ਕੁਝ ਚੰਦ ਵਪਾਰੀਆਂ ਨੂੰ, ਕਾਰਪੋਰੇਟਸ ਨੂੰ ਇਹ ਸਾਰੀਆਂ ਜ਼ਮੀਨਾਂ ਦੇਣ ਲਈ। ਐਕਚੁਅਲੀ ਇਹਨਾਂ ਦੇ ਜਿਹੜੇ ਲਾਲਾ ਜੀ ਕੇਜਰੀਵਾਲ ਆ, ਉਹਨਾਂ ਨੂੰ ਕਲੀਅਰ ਕੱਟ ਪਤਾ ਲੱਗ ਗਿਆ ਕਿ 2027 'ਚ ਸਾਡੀ ਸਰਕਾਰ ਨਹੀਂ ਆਉਣੀ, ਲੇਕਿਨ ਜਿੰਨਾ ਕੁ Punjab ਨੂੰ ਲੁੱਟਿਆ ਜਾ ਸਕਦਾ ਇਹਨੂੰ ਲੁੱਟ ਲਈਏ। ਮੈਂ ਭਗਵੰਤ ਮਾਨ ਨੂੰ ਅਪੀਲ ਵੀ ਕਰੂੰਗਾ ਔਰ ਵਾਰਨ ਵੀ ਕਰੂੰਗਾ, ਭਗਵੰਤ ਮਾਨ ਜੀ ਤੁਸੀਂ Punjab 'ਚ ਰਹਿਣਾ, ਤੁਸੀਂ Punjab ਦੇ ਚੀਫ ਮਿਨਿਸਟਰ ਹੋ, ਇਹ ਬਹੁਤ ਵੱਡਾ ਗਲਤ ਕੰਮ ਹੋਣ ਜਾ ਰਿਹਾ। ਜੇ ਤੁਸੀਂ ਨਾ ਰੋਕਿਆ ਤੇ ਤੁਹਾਨੂੰ ਤਾਂ ਭੁਗਤਣਾ ਹੀ ਭੁਗਤਣਾ ਪਊਗਾ, Punjab ਨੂੰ ਵੀ ਭੁਗਤਣਾ ਪਊਗਾ, ਕਿਉਂਕਿ ਲੋਕ ਜਿਹੜੇ ਕਈ ਹੋਰ ਕਮਿਊਨਿਟੀਜ਼ ਦੇ ਆ, ਕਈ ਵਾਰੀ ਮੀਡੀਆ ਸਾਨੂੰ ਇੱਦਾਂ ਬਦਨਾਮ ਕਰਨ ਲੱਗ ਪੈਂਦਾ ਕਿ Punjab ਔਰ Punjab ਦੇ ਕਿਸਾਨ ਜਿਹੜੇ ਆ ਉਹ Punjab ਦਾ ਬਹੁਤ ਵੱਡਾ ਨੁਕਸਾਨ ਕਰਦੇ। ਹੋਰ ਸਾਡੇ ਕੋਲ ਚੋਇਸ ਕੀ ਆ? ਕਿਉਂਕਿ ਜੇ ਜ਼ਮੀਨ ਹੈ, Punjab ਤਾਂ ਜਾਣਿਆ ਜ਼ਮੀਨ ਤੇ ਕਿਸਾਨੀ ਦੇ ਨਾਂ ਨਾਲ ਜਾਂਦਾ। ਕਿਸਾਨਾਂ ਦਾ ਉਜਾੜਾ ਕਰਨ ਦੀ ਕੋਈ ਕਸਰ ਨਹੀਂ ਛੱਡੀ, ਕਿਸਾਨੀ ਨੂੰ ਬਦਨਾਮ ਵੀ ਕੀਤਾ ਔਰ ਸਾਡਾ ਨੁਕਸਾਨ ਵੀ ਕੀਤਾ।
ਲੈਂਡ ਪੂਲਿੰਗ ਮਾਮਲੇ ਦੇ ਵਿੱਚ ਕਿਸਾਨਾਂ ਦੇ ਨਾਲ ਡਟ ਕੇ ਖੜੇ ਪ੍ਰਗਟ ਸਿੰਘ। ਜੀ ਹਾਂ, ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਸਵਾਲ ਚੁੱਕੇ ਗਏ ਨੇ Punjab ਅਤੇ ਕੇਂਦਰ ਸਰਕਾਰ ਦੇ ਉੱਤੇ। ਉਹਨਾਂ ਦਾ ਕਹਿਣਾ ਹੈ ਕਿ Punjab ਦੀ ਕਿਸਾਨੀ ਦਾ ਉਜਾੜਾ ਕਰਨ ਦੇ ਲਈ ਕਾਲੇ ਕਾਨੂੰਨ ਬਣਾਏ ਗਏ ਸੀ ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਲੈਂਡ ਪੂਲਿੰਗ ਪਾਲਿਸੀ ਰਾਹੀਂ Punjab ਦੇ ਪਿੰਡਾਂ ਅਤੇ ਉਪਜਾਊ ਜ਼ਮੀਨਾਂ ਦਾ ਉਜਾੜਾ ਕਰਨ ਦੀ ਸਾਜ਼ਿਸ਼ ਕਰ ਰਹੀ ਹੈ। ਇਹ Punjab ਵਿਰੋਧੀ ਸੋਚ ਦਾ ਨਵਾਂ ਚਿਹਰਾ ਹੈ, ਜਿਸ ਦਾ ਹਰ ਪੱਖੋਂ ਵਿਰੋਧ ਕੀਤਾ ਜਾਣਾ ਚਾਹੀਦਾ ਹੈ।
ਸਾਡੇ 6 ਪਿੰਡਾਂ ਦੀ 1000 ਏਕੜ ਜ਼ਮੀਨ ਦੀ ਨੋਟੀਫਿਕੇਸ਼ਨ ਹੋਈ ਆ ਲੈਂਡ ਪੂਲਿੰਗ ਦੇ ਆਧਾਰਿਤ Punjab ਸਰਕਾਰ ਨੇ ਕੀਤੀ ਆ। ਪਹਿਲਾਂ ਹਿੰਦੁਸਤਾਨ ਦੀ ਸਰਕਾਰ ਨੇ ਜਿਹੜਾ ਕਿਸਾਨਾਂ ਦਾ ਉਜਾੜਾ ਕਰਨ ਦੀ ਕੋਈ ਕਸਰ ਨਹੀਂ ਛੱਡੀ, ਕਿਸਾਨੀ ਨੂੰ ਬਦਨਾਮ ਵੀ ਕੀਤਾ ਔਰ ਸਾਡਾ ਨੁਕਸਾਨ ਵੀ ਕੀਤਾ, ਲੇਕਿਨ ਕਿਸਾਨ ਇਕੱਠੇ ਹੋ ਕੇ ਉਹ ਜਿਹੜੇ ਤਿੰਨ ਕਾਲੇ ਕਾਨੂੰਨ ਸੀ ਵਾਪਸ ਕਰਵਾਏ। ਲੇਕਿਨ ਉਹ ਹੁਣ ਜੋ ਆਰਐਸਐਸ ਜਾਂ ਬੀਜੇਪੀ ਸਿੱਧਾ ਨਹੀਂ ਕਰ ਪਾ ਰਹੀ, ਉਹ ਇਹਨਾਂ ਦੀ ਆਮ ਆਦਮੀ ਪਾਰਟੀ ਜਿਹੜੀ ਇਹਨਾਂ ਦੀ ਬੀ ਟੀਮ ਆ, ਉਹਦੇ ਦੁਆਰਾ ਇਹ ਕਰਵਾ ਰਹੀ ਆ, ਕਿਉਂਕਿ Punjab 'ਚ ਲਗਭਗ 50,000 ਏਕੜ ਜ਼ਮੀਨ ਜਿਹੜੀ ਆ ਉਹ ਲੈਂਡ ਪੂਲਿੰਗ ਦੇ ਤਹਿਤ ਸਿਰਫ ਤੇ ਸਿਰਫ ਕੁਝ ਚੰਦ ਵਪਾਰੀਆਂ ਨੂੰ, ਕਾਰਪੋਰੇਟਸ ਨੂੰ ਇਹ ਸਾਰੀਆਂ ਜ਼ਮੀਨਾਂ ਦੇਣ ਲਈ। ਐਕਚੁਅਲੀ ਇਹਨਾਂ ਦੇ ਜਿਹੜੇ ਲਾਲਾ ਜੀ ਕੇਜਰੀਵਾਲ ਆ, ਉਹਨਾਂ ਨੂੰ ਕਲੀਅਰ ਕੱਟ ਪਤਾ ਲੱਗ ਗਿਆ ਕਿ 2027 'ਚ ਸਾਡੀ ਸਰਕਾਰ ਨਹੀਂ ਆਉਣੀ, ਲੇਕਿਨ ਜਿੰਨਾ ਕੁ Punjab ਨੂੰ ਲੁੱਟਿਆ ਜਾ ਸਕਦਾ ਇਹਨੂੰ ਲੁੱਟ ਲਈਏ। ਮੈਂ ਭਗਵੰਤ ਮਾਨ ਨੂੰ ਅਪੀਲ ਵੀ ਕਰੂੰਗਾ ਔਰ ਵਾਰਨ ਵੀ ਕਰੂੰਗਾ, ਭਗਵੰਤ ਮਾਨ ਜੀ, ਤੁਸੀਂ Punjab 'ਚ ਰਹਿਣਾ, ਤੁਸੀਂ Punjab ਦੇ ਚੀਫ ਮਿਨਿਸਟਰ ਹੋ, ਇਹ ਬਹੁਤ ਵੱਡਾ ਗਲਤ ਕੰਮ ਹੋਣ ਜਾ ਰਿਹਾ। ਜੇ ਤੁਸੀਂ ਨਾ ਰੋਕਿਆ ਤੇ ਤੁਹਾਨੂੰ ਤਾਂ ਭੁਗਤਣਾ ਹੀ ਭੁਗਤਣਾ ਪਊਗਾ, Punjab ਨੂੰ ਵੀ ਭੁਗਤਣਾ ਪਊਗਾ, ਕਿਉਂਕਿ ਲੋਕ ਜਿਹੜੇ ਕਈ ਹੋਰ ਕਮਿਊਨਿਟੀਜ਼ ਦੇ ਆ, ਕਈ ਵਾਰੀ ਮੀਡੀਆ ਸਾਨੂੰ ਇੱਦਾਂ ਬਦਨਾਮ ਕਰਨ ਲੱਗ ਪੈਂਦਾ ਕਿ Punjab ਔਰ Punjab ਦੇ ਕਿਸਾਨ ਜਿਹੜੇ ਆ ਉਹ Punjab ਦਾ ਬਹੁਤ ਵੱਡਾ ਨੁਕਸਾਨ ਕਰਦੇ। ਹੋਰ ਸਾਡੇ ਕੋਲ ਚੋਇਸ ਕੀ ਆ? ਕਿਉਂਕਿ ਜੇ ਜ਼ਮੀਨ ਹੈ, Punjab ਤਾਂ ਜਾਣਿਆ ਜ਼ਮੀਨ ਤੇ ਕਿਸਾਨੀ ਦੇ ਨਾਂ ਨਾਲ ਜਾਂਦਾ।